ਚਾਰ ਵੱਡੀਆਂ ਖਬਰਾਂ ਤੇ ਗੱਲ ਕਰਾਂਗੇ, ਜਿਹੜੀਆਂ ਇਸ ਵਕਤ ਪੂਰੇ ਜ਼ੋਰ ਤੇ ਚੱਲ ਰਹੇ ਭਾਰਤ ਪਾਕਿਸਤਾਨ ਟਕਰਾਅ ਦੇ ਟਾਈਮ ਆਈਆਂ ਨੇ। ਪਹਿਲੀ ਵੱਡੀ ਖਬਰ, ਭਾਰਤ ਪਾਕਿਸਤਾਨ ਟਕਰਾਅ ਦੇ ਮੁੱਦੇ ਤੇ ਅੱਜ ਫੇਰ ਅਮਰੀਕਾ ਦਾ ਵੱਡਾ ਬਿਆਨ ਆਇਆ। ਅਮਰੀਕਾ ਦੇ ਉਪ ਰਾਸ਼ਟਰਪਤੀ ਜੇਡੀ ਵੇਂਸ ਦਾ ਵੱਡਾ ਬਿਆਨ ਆਇਆ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਹੈ ਕਿ ਜਦੋਂ ਪੂਰੀ ਰਾਤ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਝੜਪਾਂ ਚੱਲਦੀਆਂ ਰਹੀਆਂ ਨੇ, ਤਾਂ ਅੱਜ ਭਾਰਤ ਦੀ ਕੇਂਦਰ ਸਰਕਾਰ ਦੀਆਂ ਦੋ ਵੱਡੀਆਂ ਮੀਟਿੰਗਾਂ ਹੋ ਰਹੀਆਂ ਨੇ। ਜਿਹੜੀ ਇੱਕ ਮੀਟਿੰਗ ਕੇਂਦਰੀ ਰੱਖਿਆ ਮੰਤਰੀ ਰਾਜਨਾਥ ਸਿੰਘ ਤਿੰਨੇ ਵੱਡੀਆਂ ਸੈਨਾਵਾਂ ਦੇ ਮੁਖੀਆਂ ਨਾਲ ਕਰ ਰਹੇ ਨੇ ਤੇ ਦੂਜੀ ਵੱਡੀ ਮੀਟਿੰਗ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਜਿਹੜੇ ਐਨਐਸਏ ਅਜੀਤ ਡੋਵਾਲ ਤੇ ਜਿਹੜੇ ਇੰਟੈਲੀਜੈਂਸ ਬਿਊਰੋ ਦੇ ਮੁਖੀ ਆ, ਉਹਨਾਂ ਦੇ ਨਾਲ ਕਰ ਰਹੇ ਨੇ। ਔਰ ਤੀਸਰੀ ਵੱਡੀ ਖਬਰ ਹੈ ਕਿ ਪੰਜਾਬ ਸਰਕਾਰ ਨੇ ਇਸ ਹੰਗਾਮੀ ਤੇ ਨਾਜ਼ੁਕ ਸਥਿਤੀ ਦੇ ਵਿੱਚ ਜਿੰਨੇ ਵੀ ਵੱਡੇ ਆਈਏਐਸ ਤੇ ਪੀਸੀਐਸ ਅਫਸਰ ਨੇ, ਉਹਨਾਂ ਬਾਰੇ ਵੱਡੇ ਹੁਕਮ ਜਾਰੀ ਕੀਤੇ ਨੇ। ਚੌਥੀ ਵੱਡੀ ਖਬਰ ਹੈ ਕਿ ਅੱਜ ਚੰਡੀਗੜ੍ਹ ਤੇ ਪਠਾਨਕੋਟ ਦੇ ਵਿੱਚ ਦਿਨ ਵੇਲੇ ਹੀ ਨਾਜ਼ੁਕ ਸਥਿਤੀ ਨੂੰ ਵੇਖਦਿਆਂ ਹੋਇਆਂ, ਪਾਕਿਸਤਾਨੀ ਹਮਲੇ ਨੂੰ ਦੇਖਦਿਆਂ ਹੋਇਆਂ ਸਾਇਰਨ ਵਜਾਉਣੇ ਪਏ ਨੇ ਔਰ ਲੋਕਾਂ ਨੂੰ ਪੂਰੀ ਤਰ੍ਹਾਂ ਅਲਰਟ ਕੀਤਾ ਗਿਆ। ਹੁਣ ਚਾਰੇ ਖਬਰਾਂ ਦੇ ਉੱਪਰ ਆਪਾਂ ਵਿਸਥਾਰ ਚ ਗੱਲ ਕਰਦੇ ਹਾਂ। ਜਿਹੜੇ ਅਮਰੀਕਾ ਦੇ ਉਪ ਰਾਸ਼ਟਰਪਤੀ ਜੇਡੀ ਵੇਂਸ ਹੈ, ਉਹਨਾਂ ਨੇ ਅੱਜ ਪਰਮਾਣੂ ਹਮਲੇ ਬਾਰੇ ਵੀ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਉਮੀਦ ਹੈ ਕਿ ਭਾਰਤ ਤੇ ਪਾਕਿਸਤਾਨ ਦੀ ਇਹ ਜਿਹੜੀ ਲੜਾਈ ਹੈ, ਇਹ ਪਰਮਾਣੂ ਹਮਲੇ ਦੇ ਵਿੱਚ ਤਬਦੀਲ ਨਹੀਂ ਹੋਏਗੀ। ਔਰ ਨਾਲ ਹੀ ਉਹਨੇ ਕਿਹਾ ਕਿ ਅਸੀਂ ਦੋਨਾਂ ਧਿਰਾਂ ਨੂੰ ਸ਼ਾਂਤੀ ਦੀ ਅਪੀਲ ਤੇ ਕਰ ਸਕਦੇ ਹਾਂ, ਪਰ ਦੋਨਾਂ ਧਿਰਾਂ ਨੂੰ ਹਥਿਆਰ ਸੁੱਟਣ ਲਈ ਕਹੀਏ, ਇਹ ਅਥਾਰਟੀ ਸਾਡੇ ਕੋਲ ਨਹੀਂ ਹੈ। ਪਰ ਇੱਥੇ ਹੈਰਾਨਗੀ ਦੀ ਗੱਲ ਇਹ ਹੈ ਕਿ ਅਮਰੀਕਾ ਦਾ ਰਾਸ਼ਟਰਪਤੀ ਕਿਉਂ ਪਰਮਾਣੂ ਹਮਲੇ ਦੀ ਗੱਲ ਸੋਚ ਰਿਹਾ ਜਾਂ ਕਰ ਰਿਹਾ ਹੈ? ਕਿਉਂਕਿ ਭਾਰਤ ਤੇ ਪਾਕਿਸਤਾਨ ਦੋਨਾਂ ਨੇ ਹੀ ਅਜੇ ਅਧਿਕਾਰਤ ਤੌਰ ਤੇ ਕੋਈ ਵੀ ਪਰਮਾਣੂ ਹਮਲਾ ਕਰਨ ਦੀ ਗੱਲ ਹੀ ਨਹੀਂ ਕੀਤੀ, ਬਿਆਨ ਹੀ ਨਹੀਂ ਦਿੱਤਾ। ਤਾਂ ਫਿਰ ਅਮਰੀਕਾ ਦਾ ਰਾਸ਼ਟਰਪਤੀ, ਉਪ ਰਾਸ਼ਟਰਪਤੀ ਜੇਡੀ ਵੇਂਸ, ਉਹ ਪਰਮਾਣੂ ਹਮਲੇ ਦੀ ਗੱਲ ਕਿਉਂ ਕਰ ਰਿਹਾ? ਉਹ ਕਿਉਂ ਕਹਿ ਰਿਹਾ ਕਿ ਸਾਨੂੰ ਉਮੀਦ ਹੈ ਪਰਮਾਣੂ ਹਮਲੇ 'ਚ ਨਹੀਂ ਬਦਲੇਗਾ? ਪਰਮਾਣੂ ਹਮਲੇ ਦੀ ਗੱਲ ਉਹਦੇ ਵੱਲੋਂ ਸੋਚਣਾ, ਇਹ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ। ਵੈਸੇ ਸਿਆਣੇ, ਬੁੱਧੀਜੀਵੀ, ਅਕਲਮੰਦ ਲੋਕ ਅਕਸਰ ਇਹ ਕਹਿੰਦੇ ਨੇ ਕਿ ਜਿਹੜੇ ਵੀ ਦੇਸ਼ ਹਥਿਆਰ ਬਣਾ ਬਣਾ ਕੇ ਦੁਨੀਆ ਦੇ ਬਾਕੀ ਦੇਸ਼ਾਂ ਨੂੰ ਵੇਚਦੇ ਨੇ ਤੇ ਬਹੁਤ ਧਨ ਇਕੱਠਾ ਕਰਦੇ ਨੇ ਹਥਿਆਰ ਵੇਚ ਕੇ, ਉਹ ਕਦੇ ਦੁਨੀਆ ਦੇ ਵਿੱਚ ਪੱਕੀ ਸ਼ਾਂਤੀ ਚਾਹੁੰਦੇ ਨਹੀਂ ਹੁੰਦੇ। ਤੁਹਾਡਾ ਇਹਦੇ ਤੇ ਕੀ ਵਿਚਾਰ ਹੈ? ਤੁਸੀਂ ਆਪਣਾ ਕੀਮਤੀ ਕਮੈਂਟ ਜ਼ਰੂਰ ਲਿਖਿਆ ਕਰੋ। ਮੇਰੀ ਇੱਕ ਜ਼ੋਰਦਾਰ ਬੇਨਤੀ ਹੈ, ਅਫਵਾਹਾਂ ਤੋਂ ਬਚੀਏ, ਝੂਠੀਆਂ ਖਬਰਾਂ ਨਾ ਫੈਲਾਈਏ, ਝੂਠੀਆਂ ਜਾਣਕਾਰੀਆਂ ਨਾ ਫੈਲਾਈਏ। ਮੈਂ ਜਦ ਤੁਹਾਡੇ ਨਾਲ ਕੋਈ ਗੱਲ ਕਰਦਾ ਤਾਂ ਮੈਂ ਬਿਲਕੁਲ ਪੁਖਤਾ ਜਿਹੜੀਆਂ ਚੀਜ਼ਾਂ ਹੋ ਚੁੱਕੀਆਂ ਹੁੰਦੀਆਂ ਨੇ, ਜਿਹੜੀਆਂ ਚੁਫੇਰੇ ਬਿਲਕੁਲ ਕਲੀਅਰ ਹੋ ਚੁੱਕੀਆਂ ਹੁੰਦੀਆਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰਦਾ। ਸੋ ਅਫਵਾਹਾਂ ਤੋਂ ਜ਼ਰੂਰ ਬਚਣਾ ਚਾਹੀਦਾ। ਹੁਣ ਅਗਲੀ ਵੱਡੀ ਖਬਰ ਹੈ, ਭਾਰਤ ਦੇ ਕੇਂਦਰ ਸਰਕਾਰ ਨੇ ਹੁਣ ਇਸ ਹਾਲਾਤ 'ਚ ਨਵੀਂ ਪਲੈਨਿੰਗ ਕਰਨ ਦੇ ਲਈ ਦੋ ਅਹਿਮ ਮੀਟਿੰਗਾਂ ਸੱਦੀਆਂ ਦਿੱਲੀ ਦੇ ਵਿੱਚ। ਇੱਕ ਮੀਟਿੰਗ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਸੱਦੀ ਹੈ, ਉਹ ਜਿਹੜੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਅਜੀਤ ਡੋਵਾਲ ਹੈ ਉਹਦੇ ਨਾਲ, ਤੇ ਜਿਹੜੇ ਇੰਟੈਲੀਜੈਂਸ ਬਿਊਰੋ ਦੇ ਮੁਖੀ ਹੈ ਭਾਰਤ ਦੇ, ਉਹਨਾਂ ਦੋਨਾਂ ਦੇ ਨਾਲ ਨਵੀਂ ਪਲੈਨਿੰਗ ਕਰ ਰਹੇ ਨੇ। ਤੇ ਜਿਹੜੇ ਰੱਖਿਆ ਮੰਤਰੀ ਰਾਜਨਾਥ ਸਿੰਘ ਹੈ, ਉਹ ਤਿੰਨਾਂ ਸੈਨਾਵਾਂ, ਜਲ ਸੈਨਾ, ਥਲ ਸੈਨਾ ਤੇ ਹਵਾਈ ਸੈਨਾ, ਤਿੰਨਾਂ ਦੇ ਮੁਖੀਆਂ ਦੇ ਨਾਲ ਮੀਟਿੰਗ ਕਰਕੇ ਨਵੀਂ ਯੋਜਨਾ, ਨਵੀਂ ਪਲੈਨਿੰਗ ਜਿਹੜੀ ਆ ਅਗਲੇ ਸਥਿਤੀਆਂ ਲਈ ਤਿਆਰ ਕਰ ਰਹੇ ਨੇ, ਕਿਉਂਕਿ ਭਾਰਤ ਨੇ ਪਿਛਲੇ 2 ਦਿਨਾਂ ਦੇ ਵਿੱਚ ਬੜਾ ਬੜਾ ਵਧੀਆ ਤਰੀਕੇ ਦੇ ਨਾਲ ਬਚਾਅ ਕੀਤਾ ਹੈ, ਕਿਉਂਕਿ ਪਾਕਿਸਤਾਨ ਦੇ ਵੱਲੋਂ ਬਹੁਤ ਸਾਰੀਆਂ ਮਿਜ਼ਾਈਲਾਂ ਆਈਆਂ ਨੇ ਜਿਹੜੀਆਂ ਭਾਰਤ ਨੇ ਹਵਾ ਦੇ ਵਿੱਚ, ਅਸਮਾਨ ਦੇ ਵਿੱਚ ਹੀ ਨਸ਼ਟ ਕੀਤੀਆਂ ਨੇ ਭਾਰਤੀ ਫੌਜ ਦੇ ਜਵਾਨਾਂ ਨੇ। ਭਾਰਤ ਦਾ ਜਿਹੜਾ ਡਿਫੈਂਸ ਸਿਸਟਮ S-400, ਜਿਹੜਾ 400 ਕਿਲੋਮੀਟਰ ਤੱਕ ਕੋਈ ਵੀ ਵਿਰੋਧੀ ਜਹਾਜ਼ ਜਾਂ ਮਿਸਾਈਲ ਅਗਰ ਐਂਟਰ ਕਰਦੀ ਹੈ ਤਾਂ ਉਹਨੂੰ ਬਿਲਕੁਲ ਖਤਮ ਕਰ ਦਿੰਦਾ ਹੈ। ਉਹ ਬਹੁਤ ਵੱਡੇ ਪੱਧਰ ਤੇ ਕੰਮ ਆਇਆ। ਤਾਂ ਅੱਜ ਜਿਹੜੀਆਂ ਮੀਟਿੰਗਾਂ ਹੋ ਰਹੀਆਂ ਨੇ ਦੋਨੋਂ, ਇਹਨਾਂ ਮੀਟਿੰਗਾਂ ਦੇ ਵਿੱਚ ਨਵੀਂ ਰਣਨੀਤੀ ਤਿਆਰ ਕੀਤੀ ਜਾਵੇਗੀ। ਉਧਰ ਪਾਕਿਸਤਾਨ ਵੀ ਕਈ ਦੇਸ਼ਾਂ ਦੇ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕਰਦਾ ਦੱਸਿਆ ਜਾ ਰਿਹਾ। ਖਬਰਾਂ ਆ ਰਹੀਆਂ ਨੇ ਕਿ ਪਾਕਿਸਤਾਨ ਨੇ ਜਿਹੜਾ ਯੂਰਪੀਅਨ ਯੂਨੀਅਨ ਹੈ ਉਹਦੇ ਨਾਲ ਸੰਪਰਕ ਸਾਧਿਆ, ਪਰ ਸਾਡੇ ਭਾਰਤ ਦੇ ਜਿਹੜੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ, ਉਹਨਾਂ ਨੇ 10 ਦੇਸ਼ਾਂ ਜਿਹੜੇ ਕਿ ਵੱਡੀ ਪਾਵਰ ਨੇ, ਉਹਨਾਂ ਦੇ ਨਾਲ ਆਪਣਾ ਰਾਬਤਾ ਲਗਾਤਾਰ ਰੋਜ਼ਾਨਾ ਵਾਂਗ ਬਣਾਇਆ ਹੋਇਆ। ਉਹਨਾਂ ਦੇ ਨਾਲ ਸਥਿਤੀ ਨੂੰ ਸਾਂਝਾ ਕੀਤਾ ਜਾ ਰਿਹਾ ਔਰ ਉਹਨਾਂ ਦਾ ਸਮਰਥਨ ਜਿਹੜਾ ਉਹ ਲਿਆ ਜਾ ਰਿਹਾ ਹੈ। ਉਧਰ ਪੰਜਾਬ ਸਰਕਾਰ ਵੱਲੋਂ ਇੱਕ ਵੱਡੀ ਖਬਰ ਆਈ ਹੈ ਕਿ ਹੰਗਾਮੀ ਤੇ ਨਾਜ਼ੁਕ ਸਥਿਤੀ ਨੂੰ ਵੇਖਦਿਆਂ ਹੋਇਆਂ ਪੰਜਾਬ ਸਰਕਾਰ ਨੇ ਜਿਹੜੇ ਵੱਡੇ ਅਫਸਰ ਨੇ, ਆਈਏਐਸ ਅਫਸਰ ਤੇ ਪੀਸੀਐਸ ਅਫਸਰ, ਉਹਨਾਂ ਦੀਆਂ ਅਗਾਊ ਲਈਆਂ ਸਾਰੀਆਂ ਛੁੱਟੀਆਂ ਰੱਦ ਕਰ ਦਿੱਤੀਆਂ ਨੇ ਤੇ ਅੱਗੇ ਇਹ ਨਿਰਦੇਸ਼ ਜਾਰੀ ਕਰ ਦਿੱਤਾ ਹੈ ਕਿ ਕੋਈ ਵੀ ਅਫਸਰ ਆਮ ਸਥਿਤੀ 'ਚ ਛੁੱਟੀ ਨਹੀਂ ਲੈ ਸਕੇਗਾ ਤੇ ਖਾਸ ਸਥਿਤੀ ਦੇ ਵਿੱਚ ਵੀ ਉਹ ਛੁੱਟੀ ਨਹੀਂ ਦਿੱਤੀ ਜਾਵੇਗੀ। ਔਰ ਜੇਕਰ ਕਿਸੇ ਆਈਏਐਸ ਪੀਸੀਐਸ ਅਫਸਰ ਨੇ ਜਿੱਥੇ ਉਹ ਤੈਨਾਤ ਹੈ, ਉੱਥੋਂ ਸਟੇਸ਼ਨ ਛੱਡਣਾ ਹੈ ਤਾਂ ਉਹ ਪਹਿਲਾਂ ਜਿਹੜੇ ਪ੍ਰਿੰਸੀਪਲ ਸੈਕਟਰੀ ਆ, ਉਹਨਾਂ ਤੋਂ ਮਨਜ਼ੂਰੀ ਲਵੇਗਾ। ਮਨਜ਼ੂਰੀ ਤੋਂ ਬਿਨਾਂ ਉਹ ਆਪਣੇ ਇਲਾਕੇ ਦਾ ਸਟੇਸ਼ਨ ਛੱਡ ਕੇ ਕਿਤੇ ਵੀ ਹੋਰ ਨਹੀਂ ਜਾ ਸਕਦਾ। ਔਰ ਪੰਜਾਬ ਸਰਕਾਰ ਨੇ ਕੁਝ ਐਡਵਾਈਜ਼ਰੀ ਜਾਰੀ ਕੀਤੀਆਂ ਨੇ ਔਰ ਕੁਝ ਜਿਹੜੇ ਹੈਲਪਲਾਈਨ ਨੰਬਰ ਨੇ, ਉਹ ਵੀ ਜਾਰੀ ਕੀਤੇ ਨੇ। ਐਡਵਾਈਜ਼ਰੀਆਂ ਦੇ ਵਿੱਚ ਕਿਹਾ ਗਿਆ ਕਿ ਝੂਠੀਆਂ ਖਬਰਾਂ ਨਾ ਫੈਲਾਓ, ਝੂਠਾ ਪੈਨਿਕ ਕ੍ਰੀਏਟ ਨਾ ਕਰੋ, ਜਿਹੜਾ ਕਿ ਵਾਕਿਆ ਹੀ ਠੀਕ ਹੈ। ਔਰ ਦੂਜਾ, ਵਿਆਹਾਂ ਸ਼ਾਦੀਆਂ ਨੂੰ ਲੈ ਕੇ ਜਲੰਧਰ ਦੇ ਵਿੱਚ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਕਿ ਵਿਆਹਾਂ ਦੇ ਉੱਪਰ ਢੋਲ, ਡੀਜੇ ਜਾਂ ਰਾਤ ਨੂੰ ਆਤਿਸ਼ਬਾਜ਼ੀਆਂ ਤੇ ਲਾਈਟਿੰਗ ਇਹ ਕਰਨ ਤੋਂ ਗੁਰੇਜ਼ ਕਰੋ। ਔਰ ਅਗਲੀ ਐਡਵਾਈਜ਼ਰੀ, ਫਰੀਦਕੋਟ ਦੇ ਵਿੱਚ ਇੰਟਰਨੈਟ ਬੰਦ ਕਰ ਦਿੱਤਾ ਗਿਆ ਸੀਗਾ, ਪਰ ਉਹ ਹੁਣ ਬਹਾਲ ਕਰ ਦਿੱਤਾ ਗਿਆ 12 ਘੰਟੇ ਬਾਅਦ। 12 ਘੰਟੇ ਇੰਟਰਨੈਟ ਫਰੀਦਕੋਟ ਦੇ ਵਿੱਚ ਬੰਦ ਰਿਹਾ। ਉਹਦਾ ਕਾਰਨ ਇਹ ਦੱਸਿਆ ਗਿਆ ਕਿ ਕੁਝ ਜਿਹੜੇ ਘੱਟ ਅਕਲ ਵਾਲੇ ਲੋਕ ਨੇ, ਉਹ ਝੂਠੀਆਂ ਵੀਡੀਓ, ਝੂਠੀਆਂ ਅਫਵਾਹਾਂ ਫੈਲਾ ਰਹੇ ਸੀਗੇ, ਜਿਨ੍ਹਾਂ ਦੇ ਨਾਲ ਖਾਮਖਾਹ ਦਾ ਪੈਨਿਕ ਕ੍ਰੀਏਟ ਹੁੰਦਾ ਸੀਗਾ। ਤਾਂ ਇਸ ਕਰਕੇ ਉਹ ਫੈਸਲਾ ਲਿਆ ਗਿਆ ਸੀ। ਤੇ ਉਸ ਤੋਂ ਅੱਗੇ ਹੁਣ ਜਿਹੜਾ ਪਾਕਿਸਤਾਨ ਦੇ ਨਾਲ ਭਾਰਤ ਨਜਿੱਠਣ ਦੇ ਲਈ ਪੂਰੀ ਪਲੈਨਿੰਗ ਕਰ ਚੁੱਕਿਆ। ਭਾਰਤ ਦਾ ਕਹਿਣਾ ਹੈ ਕਿ ਅਸੀਂ ਕੋਈ ਖੂਨ ਖਰਾਬਾ ਚਾਹੁੰਦੇ ਨਹੀਂ, ਪਰ ਮੂੰਹ ਤੋੜਵਾਂ ਜਵਾਬ ਦਿਆਂਗੇ। ਪਰ ਇੱਥੇ ਮੈਂ ਬੇਨਤੀ ਕਰਾਂਗਾ, ਜਿੰਨੇ ਵੀ ਸਿਆਣੇ ਸੁਹਿਰਦ ਲੋਕ ਨੇ, ਉਹਨਾਂ ਨੂੰ ਚਾਹੀਦਾ ਕਿ ਅਸੀਂ ਜੰਗ ਨਾ ਲੱਗਣ ਦੀ ਅਪੀਲ ਤੇ ਕਾਮਨਾ ਕਰੀਏ, ਕਿਉਂਕਿ ਜੰਗ ਜਿਹੜੀ ਹੈ ਉਹ ਕੀ ਦਿੰਦੀ ਹੈ? ਕਿਸੇ ਵੀ ਮਜਬੂਰੀ 'ਚ ਜੰਗ ਲੱਗੇ, ਜੰਗ ਲਾਸ਼ਾਂ ਦਿੰਦੀ ਹੈ, ਜੰਗ ਬੇਕਾਰੀ ਦਿੰਦੀ ਹੈ, ਕੰਗਾਲੀ ਦਿੰਦੀ ਹੈ, ਬਰਬਾਦੀ ਦਿੰਦੀ ਹੈ, ਤਬਾਹੀ ਦਿੰਦੀ ਹੈ। ਇਸ ਤੋਂ ਇਲਾਵਾ ਕੁਝ ਵੀ ਜੰਗ ਚੋਂ ਨਹੀਂ ਨਿਕਲਦਾ। ਜੰਗ ਕਈ ਵਾਰ ਮਜਬੂਰੀ ਬਣ ਜਾਂਦੀ ਹੈ, ਪਰ ਫਿਰ ਵੀ ਜੰਗ ਤੋਂ ਬਚਣਾ ਚਾਹੀਦਾ ਹੈ। ਜੰਗ, ਲੜਾਈ, ਇਹ ਜਿਹੜੇ ਯੁੱਧ ਨੇ, ਇਹ ਬਹੁਤ ਤਬਾਹਕੁਨ ਸਾਬਤ ਹੁੰਦੇ ਨੇ। ਅੱਜ ਜਿਸ ਤਰ੍ਹਾਂ ਅਮਰੀਕਾ ਦੇ ਰਾਸ਼ਟਰਪਤੀ, ਉਪ ਰਾਸ਼ਟਰਪਤੀ ਨੇ ਪਰਮਾਣੂ ਜੰਗ ਨਾ ਲੱਗਣ ਦਾ ਇੱਕ ਨੁਕਤਾ ਛੇੜਿਆ, ਤਾਂ ਇੱਥੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਪਰਮਾਣੂ ਜੰਗ ਹੁੰਦੀ ਕੀ ਹੈ। ਪਰਮਾਣੂ ਜੰਗ ਬਾਰੇ ਮੈਂ ਬੇਨਤੀ ਕਰਾਂਗਾ, ਤੁਹਾਡੇ ਸਾਰਿਆਂ ਦੇ ਫੋਨ ਦੇ ਵਿੱਚ ਗੂਗਲ ਵੀ ਹੈ ਔਰ YouTube ਵੀ ਹੈ। ਪਰਮਾਣੂ ਬੰਬ ਕੀ ਹੁੰਦਾ ਹੈ, ਉਹਦੇ ਬਾਰੇ ਜ਼ਰੂਰ ਪੜ੍ਹੋ, ਵੀਡੀਓ ਦੇਖੋ, ਤੁਹਾਨੂੰ ਪਤਾ ਲੱਗ ਜਾਏਗਾ ਕਿ ਪਰਮਾਣੂ ਬੰਬ ਚੀਜ਼ ਕੀ ਹੈ ਤੇ ਪਰਮਾਣੂ ਬੰਬ ਕਿੰਨਾ ਤਬਾਹਕੁਨ ਹੋ ਸਕਦਾ ਹੈ।
ਅੱਜ ਜੋ ਸਰਹੱਦੀ ਇਲਾਕਿਆਂ ਦੇ ਵਿੱਚ ਅਸੀਂ ਸਥਿਤੀ ਵੇਖ ਰਹੇ ਹਾਂ, ਵੈਸੇ ਤਾਂ ਕਿਤੇ ਵੀ ਕੋਈ ਜਾਨੀ ਨੁਕਸਾਨ ਬੀਤੇ ਲਗਭਗ 15-20 ਘੰਟਿਆਂ ਦੇ ਵਿੱਚ ਫਿਰੋਜ਼ਪੁਰ, ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ ਜਾਂ ਪਠਾਨਕੋਟ ਦੇ ਵਿੱਚ ਵੱਡੇ ਤੌਰ ਤੇ ਨਜ਼ਰ ਨਹੀਂ ਆਇਆ, ਪਰ ਫਿਰ ਵੀ ਲੋਕਾਂ ਨੂੰ ਸੁਚੇਤ ਰਹਿਣ ਦੀ ਲੋੜ ਤਾਂ ਹੈ। ਔਰ ਕਾਫੀ ਸਾਰੇ ਲੋਕ ਨੇ ਜਿਹੜੇ ਉਹ ਆਪਣੇ ਘਰ ਵੀ ਛੱਡ ਕੇ, ਜਿਹੜੇ ਬਿਲਕੁਲ ਬਾਰਡਰ ਲਾਈਨ ਦੇ ਉੱਪਰ ਨੇ ਪਿੰਡ, ਉਹ ਪਿੱਛੇ ਸੁਰੱਖਿਅਤ ਥਾਵਾਂ ਵੱਲ ਜਾ ਰਹੇ ਨੇ। ਔਰ ਲੋਕ ਇਹ ਕਹਿ ਰਹੇ ਨੇ ਕਿ ਜਦੋਂ ਵੀ ਅਜਿਹੀ ਸਥਿਤੀ ਬਣਦੀ ਹੈ ਤਾਂ ਅਸੀਂ ਉੱਜੜ ਜਾਂਦੇ ਹਾਂ। ਔਰ ਲੋਕ ਇਹ ਕਹਿ ਰਹੇ ਨੇ ਕਿ ਜੰਗ ਚਾਹੇ ਵੱਡੀ ਨਾ ਵੀ ਲੱਗੇ, ਪਰ ਸਰਹੱਦੀ ਇਲਾਕਿਆਂ ਦੇ ਲੋਕ ਕਹਿੰਦੇ ਨੇ ਕਿ ਸਾਡੇ ਲਈ ਜਦੋਂ ਅਸੀਂ ਘਰ-ਬਾਰ ਛੱਡ ਕੇ ਆਪਣਾ ਸਮਾਨ ਚੱਕ ਕੇ ਇੱਥੋਂ ਚਲੇ ਜਾਂਦੇ ਹਾਂ, ਤਾਂ ਸਾਡੇ ਲਈ ਤਾਂ ਇੱਕ ਵਾਰ ਜੰਗ ਲੱਗ ਚੁੱਕੀ ਹੁੰਦੀ ਹੈ। 1947 ਵਾਲਾ ਮਾਹੌਲ ਅਸੀਂ ਤਾਂ ਫਿਰ ਮਹਿਸੂਸ ਕਰ ਚੁੱਕੇ ਹੁੰਨੇ ਹਾਂ। ਸੋ ਅਸੀਂ ਤਾਂ ਬੇਨਤੀ ਕਰਦੇ ਹਾਂ ਦੋਨਾਂ ਹਕੂਮਤਾਂ ਨੂੰ ਕਿ ਜਿੰਨਾ ਹੋ ਸਕੇ ਜੰਗ ਤੋਂ ਬਚਣਾ ਚਾਹੀਦਾ ਹੈ, ਜੰਗ ਲਾਉਣ ਤੋਂ ਪਿੱਛੇ ਹਟਣਾ ਚਾਹੀਦਾ ਹੈ। ਸੋ ਤੁਸੀਂ ਕੀ ਕਹਿੰਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕੀਮਤੀ ਕਮੈਂਟ ਜ਼ਰੂਰ ਲਿਖਿਓ। ਦੁਬਾਰਾ ਫੇਰ ਮੈਂ ਦੱਸ ਦਿਆਂ, ਪੰਜਾਬ ਦੇ ਵਿੱਚ ਸਕੂਲਾਂ ਤੇ ਕਾਲਜਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ ਔਰ ਜਿੰਨੇ ਹਸਪਤਾਲ ਨੇ, ਡਾਕਟਰਾਂ ਨੂੰ ਅਲਰਟ ਰਹਿਣ ਲਈ ਕਿਹਾ ਗਿਆ। ਲੋਕਾਂ ਨੂੰ ਰਾਤ ਨੂੰ ਬੱਤੀਆਂ ਨਾ ਬਾਲਣ ਲਈ ਕਿਹਾ ਜਾ ਰਿਹਾ ਹੈ। ਬੀਤੀ ਰਾਤ ਬਲੈਕ ਆਊਟ ਕਰਕੇ ਰੱਖਿਆ ਗਿਆ। ਬਹੁਤ ਸਾਰੀਆਂ ਥਾਵਾਂ ਦੇ ਉੱਪਰ ਸ਼ਹਿਰਾਂ ਦੇ ਵਿੱਚ ਵੀ ਬੱਤੀਆਂ ਨਹੀਂ ਜਗਣ ਦਿੱਤੀਆਂ ਗਈਆਂ। ਪਿੱਛੋਂ ਬਿਜਲੀ ਘਰਾਂ ਤੋਂ ਵੀ ਲਾਈਟ ਬੰਦ ਕਰ ਦਿੱਤੀ ਜਾਂਦੀ ਹੈ। ਔਰ ਦੂਜੇ ਪਾਸੇ ਖਬਰ ਆ ਰਹੀ ਹੈ ਕਿ ਬਠਿੰਡਾ ਦੇ ਪਿੰਡ ਤੁੰਗਵਾਲੀ ਦੇ ਵਿੱਚ ਇੱਕ ਮਿਜ਼ਾਈਲ ਜਿਹੜੀ ਆ ਉਹ ਇੱਕ ਘਰ ਦੇ ਉੱਪਰ ਡਿੱਗੀ ਹੈ ਤੇ ਉਹ ਘਰ ਦਾ ਜਿਹੜਾ ਖੇਤਾਂ ਚੋਂ ਘਰ ਸੀਗਾ ਤੇ ਉਹ ਘਰ ਦਾ ਇੱਕ ਜਿਹੜਾ ਕਮਰਾ ਸੀ ਉਹ ਕਾਫੀ ਟੁੱਟਿਆ, ਖਿੱਲਰਿਆ, ਖਿੰਡਿਆ, ਪਰ ਸ਼ਾਇਦ ਉਹ ਮਿਜ਼ਾਈਲ ਜਿਹੜੀ ਆ ਉਹ ਚੱਲੀ ਨਹੀਂ ਜਾਂ ਫਿਰ ਉਹ ਅਸਮਾਨ ਦੇ ਵਿੱਚ ਹੀ ਡਿਫਿਊਜ਼ ਕੀਤੀ ਹੋ ਸਕਦੀ ਹੈ ਤੇ ਉਹਦਾ ਮਲਬਾ ਡਿੱਗਿਆ ਹੋ ਸਕਦਾ ਹੈ, ਕਿਉਂਕਿ ਜੇ ਉਹ ਮਿਜ਼ਾਈਲ ਥੱਲੇ ਡਿੱਗ ਕੇ ਚੱਲਦੀ ਤਾਂ ਫਿਰ ਘਰ ਦੇ ਵਿੱਚ ਬਹੁਤ ਵੱਡੀ ਤਬਾਹੀ ਤੇ ਬਰਬਾਦੀ ਹੋਣੀ ਸੀ, ਕਿਉਂਕਿ ਮਿਸਾਈਲ ਜਿਹੜੀ ਹੈ ਉਹ ਬਹੁਤ ਭਿਆਨਕ ਬੰਬ ਹੁੰਦਾ ਤੇ ਉਹ ਵੱਡੀ ਤਬਾਹੀ ਜ਼ਰੂਰ ਕਰਦਾ ਹੈ। ਸੋ ਅੱਜ ਦੀਆਂ ਇਹ ਜਿਹੜੀਆਂ ਖਬਰਾਂ ਨੇ, ਇਹਨਾਂ ਨੂੰ ਇੱਕ ਵਾਰ ਦੁਬਾਰਾ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਹਾਂ। ਅੱਜ ਦਿਨ ਵੇਲੇ ਚੰਡੀਗੜ੍ਹ ਦੇ ਵਿੱਚ ਤੇ ਪਠਾਨਕੋਟ ਦੇ ਵਿੱਚ ਜਿਹੜੇ ਐਮਰਜੈਂਸੀ ਸਾਇਰਨ ਵਜਾਏ ਗਏ ਨੇ, ਕਿਉਂਕਿ ਇਹ ਖਦਸ਼ਾ, ਇਹ ਫੌਜ ਨੂੰ ਇਹ ਰਿਪੋਰਟ ਆਈ ਸੀ ਕਿ ਜਿਹੜਾ ਚੰਡੀਗੜ੍ਹ ਹੈ ਉਹਦੇ ਉੱਪਰ ਪਾਕਿਸਤਾਨ ਕੋਈ ਸ਼ਰਾਰਤ ਕਰ ਸਕਦਾ ਹੈ। ਇਸ ਕਰਕੇ ਸਾਇਰਨ ਵਜਾਏ ਗਏ, ਅਲਰਟ ਕੀਤਾ ਗਿਆ ਲੋਕਾਂ ਨੂੰ।
ਕਿਉਂਕਿ ਪਹਿਲਾਂ ਮੌਕ ਡਰਿਲ ਕਰਾਈਆਂ ਗਈਆਂ ਲੋਕਾਂ ਦੀਆਂ ਵੀ ਜਦੋਂ ਸਾਇਰਨ ਵੱਜੇ ਤਾਂ ਤੁਸੀਂ ਇਹ ਮੰਨ ਲੈਣਾ ਕਿ ਕੋਈ ਇਹੋ ਜਿਹੀ ਹੰਗਾਮੀ ਸਥਿਤੀ ਹੈ ਜਿਹਦੇ ਵਿੱਚ ਸਾਨੂੰ ਅਲਰਟ ਹੋਣ ਦੀ ਲੋੜ ਹੈ। ਤਾਂ ਦੂਜੇ ਪਾਸੇ ਜਿਹੜੇ ਪੰਜਾਬ ਦੇ ਆਈਏਐਸ ਤੇ ਪੀਸੀਐਸ ਅਫਸਰ ਨੇ, ਉਹਨਾਂ ਨੂੰ ਛੁੱਟੀ ਨਾ ਦੇਣ ਦਾ ਫੈਸਲਾ ਪੰਜਾਬ ਸਰਕਾਰ ਨੇ ਕੀਤਾ। ਪੰਜਾਬ ਸਰਕਾਰ ਨੇ ਵੀ ਅੱਜ ਆਪਣੇ ਮੰਤਰੀ ਮੰਡਲ ਦੀ ਮੀਟਿੰਗ ਸੱਦੀ ਹੋਈ ਹੈ ਤਾਂ ਕਿ ਐਮਰਜੈਂਸੀ ਸਥਿਤੀਆਂ ਦੇ ਨਾਲ ਨਿਪਟਣ ਦੇ ਲਈ ਪਲੈਨਿੰਗ ਕੀਤੀ ਜਾ ਸਕੇ, ਯੋਜਨਾ ਬਣਾਈ ਜਾ ਸਕੇ। ਦੂਜੇ ਪਾਸੇ ਜਿਹੜੀ ਕੇਂਦਰ ਸਰਕਾਰ ਹੈ, ਉਹਦੇ ਵੱਲੋਂ ਦੋ ਮੀਟਿੰਗਾਂ ਅੱਜ ਲਾਈਆਂ ਗਈਆਂ ਨੇ, ਇੱਕ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਤੇ ਦੂਜੀ ਰੱਖਿਆ ਮੰਤਰੀ ਰਾਜਨਾਥ ਸਿੰਘ ਵੱਲੋਂ। ਤਾਂ ਤੀਜੇ ਨੰਬਰ ਤੇ ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਹੈ, ਉਪ ਰਾਸ਼ਟਰਪਤੀ ਜੇਡੀ ਵੇਂਸ, ਜਿਹੜੇ ਕੁਝ ਦਿਨ ਪਹਿਲਾਂ ਭਾਰਤ ਆਏ ਸੀ, ਪਹਿਲਗਾਮ ਦੇ ਵਿੱਚ ਜਦ ਹਮਲਾ ਹੋਇਆ ਉਦੋਂ ਜੇਡੀ ਵੇਂਸ ਭਾਰਤ ਦੇ ਵਿੱਚ ਸੀਗੇ। ਜੇਡੀ ਵੇਂਸ ਦੇ ਭਾਰਤ ਦੌਰੇ ਤੇ ਕਈ ਸਾਰੇ ਜਿਹੜੇ ਲੋਕ ਨੇ, ਜਿਹੜੇ ਕਈ ਸਾਰੇ ਬੁੱਧੀਜੀਵੀ ਨੇ, ਉਹਨਾਂ ਨੇ ਕਈ ਤਰ੍ਹਾਂ ਦੇ ਸਵਾਲ ਵੀ ਖੜ੍ਹੇ ਕੀਤੇ ਸੀ ਤੇ ਉਸ ਜੇਡੀ ਵੇਂਸ ਦਾ ਵੀ ਬਿਆਨ ਅੱਜ ਆਇਆ। ਜੇਡੀ ਵੇਂਸ ਨੇ ਕਿਹਾ ਕਿ ਦੋਨੇ ਦੇਸ਼ ਜਿਹੜੇ ਨੇ ਉਹਨਾਂ ਨੂੰ ਲੜਾਈ ਵੱਲ ਨਹੀਂ ਵਧਣਾ ਚਾਹੀਦਾ, ਅਸੀਂ ਉਮੀਦ ਕਰਾਂਗੇ ਕਿ ਉਹ ਪਰਮਾਣੂ ਜੰਗ ਤੋਂ ਦੂਰ ਰਹਿਣ। ਤੇ ਨਾਲ ਹੀ ਜੇਡੀ ਵੇਂਸ ਨੇ ਕਿਹਾ ਕਿ ਅਸੀਂ ਕਹਿ ਸਕਦੇ ਹਾਂ ਪਰ ਕਿਸੇ ਦੇ ਉੱਪਰ ਦਬਾਅ ਪਾ ਕੇ ਹਥਿਆਰ ਨਹੀਂ ਸੁਟਾਵਾਂਗੇ। ਹੁਣ ਇੱਥੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਜਿਹੜੇ ਨੇ ਉਹ ਜੇਡੀ ਵੇਂਸ ਦੇ ਅਮਰੀਕਾ ਦੇ ਰਾਸ਼ਟਰਪਤੀ ਦੇ ਬਿਆਨ ਬਾਰੇ ਦੁਨੀਆ ਭਰ ਦੇ ਦੂਜੇ ਦੇਸ਼ਾਂ ਵੱਲੋਂ ਵੀ ਆ ਰਹੇ ਨੇ, ਕਿਉਂਕਿ ਦੁਨੀਆ ਦੇ ਨਕਸ਼ੇ ਤੇ ਜਦ ਅਸੀਂ ਦੇਖਦੇ ਹਾਂ ਤਾਂ ਅੱਡ-ਅੱਡ ਧੜੇ ਦੇਸ਼ਾਂ ਦੇ ਬਣੇ ਹੋਏ ਨੇ। ਜਿਵੇਂ ਇੱਕ ਚਾਈਨਾ ਵਾਲਾ ਧੜਾ ਹੈ, ਇੱਕ ਅਮਰੀਕਾ ਵਾਲਾ ਧੜਾ ਹੈ, ਇੱਕ ਰਸ਼ੀਆ ਵਾਲਾ ਧੜਾ ਹੈ, ਇਸੇ ਤਰ੍ਹਾਂ ਇੱਕ ਯੂਰਪੀਅਨ ਯੂਨੀਅਨ ਵਾਲਾ ਧੜਾ ਹੈ। ਬਹੁਤ ਸਾਰੇ ਧੜੇ ਇੱਥੇ ਬਣੇ ਨੇ ਦੁਨੀਆ ਪੱਧਰ ਤੇ ਕਈ ਸਾਰੇ ਦੇਸ਼ਾਂ ਦੇ। ਜਦੋਂ ਵੀ ਇੱਕ ਦੇਸ਼ ਦਾ ਧੜੇ ਦਾ ਇੱਕ ਦੇਸ਼ ਕੋਈ ਬਿਆਨ ਦਿੰਦਾ ਹੈ ਤਾਂ ਦੂਜੇ ਧੜੇ ਦੇ ਦੇਸ਼ ਉਸ ਬਿਆਨ ਦੇ ਉੱਪਰ ਵੀ ਆਪਣੀ ਪ੍ਰਤੀਕਿਰਿਆ ਵੀ ਕਰਦੇ ਨੇ, ਉਹਦੇ ਬਾਰੇ ਮੰਥਨ ਵੀ ਕਰਦੇ ਨੇ ਕਿ ਇਹ ਜਿਹੜਾ ਬਿਆਨ ਹੈ ਇਹ ਕਿਸ ਮਨਸ਼ਾ ਦੇ ਨਾਲ ਦਿੱਤਾ ਗਿਆ। ਸੋ ਹੰਗਾਮੀ ਸਥਿਤੀ ਦੇ ਵਿੱਚ ਮੈਂ ਅੰਤ 'ਚ ਫੇਰ ਕਹਾਂਗਾ ਕਿ ਪੈਨਿਕ ਨਹੀਂ ਹੋਣਾ, ਅਫਵਾਹਾਂ ਤੋਂ ਬਚਣਾ ਹੈ, ਫਾਲਤੂ ਡਰਨ ਦੀ ਲੋੜ ਨਹੀਂ ਹੈ। ਜੇਕਰ ਭਾਰਤ ਕੋਲ ਇੰਨੇ ਵੱਡੇ ਪੱਧਰ ਤੇ ਸੈਨਾ ਹੈ ਤਾਂ ਉਹ ਇਸੇ ਲਈ ਹੈ ਕਿ ਲੋਕਾਂ ਦਾ ਬਚਾਅ ਕਰੇ, ਤਾਂ ਉਹ ਆਪਣਾ ਕੰਮ ਕਰਨ 'ਚ ਲੱਗੀ ਹੋਈ ਦੱਸੀ ਜਾ ਰਹੀ ਹੈ। ਤਾਂ ਫਿਰ ਲੋਕਾਂ ਨੂੰ ਦਹਿਸ਼ਤ ਜ਼ਦਾ ਨਹੀਂ ਹੋਣਾ ਚਾਹੀਦਾ, ਬਲਕਿ ਅਪੀਲ ਕਰਨੀ ਚਾਹੀਦੀ ਹੈ ਕਿ ਜੰਗ ਨਾ ਲਾਓ, ਜੰਗ ਹੋਰ ਅੱਗੇ ਨਾ ਵਧੇ, ਜੰਗ ਰੋਕੀ ਜਾ ਸਕੇ ਤੇ ਜੰਗ ਜਿਹੜੀ ਆ ਉਹ ਰੁਕ ਜਾਏ। ਕਈ ਲੋਕ ਜਿਹੜੇ ਜੰਗ ਦੀ ਕਾਮਨਾ ਕਰ ਰਹੇ ਸੀ, ਪਹਿਲੀ ਤਾਂ ਗੱਲ ਉਹਨਾਂ ਦਾ ਥੋੜ੍ਹਾ ਜਿਹਾ ਦਿਮਾਗ ਖੁੱਲ੍ਹ ਗਿਆ ਹੋਣਾ, ਪਰ ਜੇ ਅਜੇ ਨਹੀਂ ਖੁੱਲ੍ਹਿਆ ਤਾਂ ਬੜੀ ਮਾੜੀ ਗੱਲ ਹੈ। ਜੰਗ ਦੇ ਵਿੱਚ ਜੇ ਕਿਸੇ ਦੇ ਪਰਿਵਾਰ ਦੇ ਕਿਸੇ ਇੱਕ ਜੀਅ ਦੀਆਂ ਦੋਨੇ ਲੱਤਾਂ ਵੀ ਉੱਡ ਜਾਣ ਤੇ ਉਹਦੀਆਂ ਤਿੰਨ ਪੀੜ੍ਹੀਆਂ ਜੰਗ ਦਾ ਵਿਰੋਧ ਕਰਨ ਲੱਗ ਜਾਣਗੀਆਂ। ਪਰ ਜੇਕਰ ਕਿਸੇ ਦਾ ਪਰਿਵਾਰ ਦਾ ਇੱਕ ਜੀਅ ਵੀ ਜੰਗ ਦੇ ਵਿੱਚ ਕਿਸੇ ਬੰਬ ਨਾਲ ਮਾਰਿਆ ਜਾਏ ਤਾਂ ਉਹ ਕਦੇ ਜੰਗ ਦਾ ਸਮਰਥਨ ਨਹੀਂ ਕਰ ਸਕਦੇ। ਤੇ ਜੇਕਰ ਕਿਸੇ ਦਾ ਪੂਰਾ ਪਰਿਵਾਰ ਹੀ ਜੰਗ ਦੇ ਵਿੱਚ ਮਾਰਿਆ ਜਾਏ ਤਾਂ ਉਹ ਤੇ ਉਹਦੀਆਂ ਸਾਰੀਆਂ ਰਿਸ਼ਤੇਦਾਰੀਆਂ ਸਦੀਆਂ ਤੱਕ ਜੰਗ ਦੀ ਗੱਲ ਨਹੀਂ ਕਰਨਗੀਆਂ। ਜੰਗ ਦੀ ਗੱਲ ਉਹੀ ਕਰ ਰਹੇ ਨੇ ਜਿਨ੍ਹਾਂ ਨੂੰ ਜੰਗਾਂ ਦੀ ਤਬਾਹੀ ਬਾਰੇ ਇਲਮ ਨਹੀਂ, ਗਿਆਨ ਨਹੀਂ, ਨੌਲੇਜ ਨਹੀਂ। ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਆ ਕਰੋ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ, ਸ਼ੁਕਰੀਆ। ਤੇ ਕੁਝ ਟਾਈਮ ਬਾਅਦ ਦੁਬਾਰਾ ਫੇਰ ਨਵੀਆਂ ਜਾਣਕਾਰੀਆਂ ਜਿਹੜੀਆਂ ਕਿ ਬਿਲਕੁਲ ਪੁਖਤਾ ਹੋਣਗੀਆਂ, ਉਹ ਜਿਹੜੀਆਂ ਜ਼ਰੂਰੀ ਹੋਣਗੀਆਂ ਲੋਕਾਂ ਦੇ ਵਿੱਚ ਲਿਜਾਣੀਆਂ ਇਸ ਮਾਹੌਲ ਦੇ ਵਿੱਚ ਲੋਕਾਂ ਦੀ ਭਾਈਚਾਰੇ ਲਈ, ਸ਼ਾਂਤੀ ਦੇ ਲਈ, ਉਹ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਬਹੁਤ ਮਿਹਰਬਾਨੀ।